ਹਾਂਜੀ ਬਾਈ, ਮੈਂ ਥਾਰਾ ਬਾਈ ਹਾਣੀ, ਠੀਕ ਹੈ। ਅੱਜ ਕੱਲ੍ਹ ਚੰਡੀਗੜ੍ਹ ਮਾ ਮਾਹੌਲ ਦੇਖੋ ਕਿੰਨਾ ਗਰਮ ਹੋਇਆ ਵਾ ਕੈਬ ਵਾਲਿਆਂ ਕੇ ਵਿੱਚ ਅਰ ਰਾਈਡਰਾਂ ਕੇ ਵਿੱਚ। ਅਰ ਕੈਬ ਵਾਲਾ ਜਿਹੜਾ ਯੂਨੀਅਨ ਕਾ ਪ੍ਰਧਾਨ ਹੈ ਯਾਰ, ਦੇਖੋ ਕਿ ਬੰਦੇ ਕੀ ਨਾ ਸੋਚ ਅਰ ਕਿਆ ਕਹਾਂ, ਜੈਲਸੀ ਕਹਾਂ ਇਹਨੂੰ ਯਾਰ, ਕਿ ਦੱਸ, ਠੀਕ ਹੈ, ਆਪਣਾ ਤਾਂ ਜੋ ਇਹਨੇ ਰੇਟ ਵਧਾਣਾ ਕਾ ਵਧਾ ਰਿਹਾਗਾ, ਠੀਕ ਹੈ, ਅੱਗੇ ਤੇ ਅੱਗੇ ਜਾ ਕੇ ਮਿਲ ਕੇ, ਅਰ ਆਹ ਮੋਟਰਸਾਈਕਲ ਵਗੈਰਾ ਜਿਹੜੇ ਵੀ ਆਹ ਰਾਈਡਰ ਜੇ ਹੋਵਾਂਗੇ, ਇਨਕੇ ਬੰਦ ਕਰਨੇ ਨੂੰ ਫਿਰ ਰਿਹਾ। ਕਿ ਯਾਰ ਰੋਜੀ ਰੋਟੀ ਚੱਲ ਰਹੀ ਹੈ। ਮੈਂ ਦੇਖਿਆ ਨਾ ਕਈ ਰਾਈਡਰ ਯਾਰ, ਠੀਕ ਹੈ, ਕੱਪੜੇ ਤੱਕ ਪੂਰੇ ਲਿਬੜੇ ਵੇ ਹੋਵਾਂਗੇ ਉਨਕੇ, ਸਵੇਰ ਤੇ ਸ਼ਾਮ ਤੱਕ ਮਿੱਟੀ ਮਾ। ਕਿਸ ਚੀਜ਼ ਵਾਸਤੇ? ਕਿ ਸਾਲੀ ਦੋ ਟਾਈਮ ਕੀ ਘਰ ਕਿਆਂ ਨੂੰ ਰੋਟੀ ਮਿਲ ਜਾਵੇ ਯਾਰ, ਰੋਟੀ ਰੂਟੀ ਖਾ ਲਵਾਂ, ਹੈ ਨਾ, ਫੈਮਿਲੀ ਚਲਾ ਲਵਾਂ ਆਪਣੀ, ਠੀਕ ਹੈ। ਉੱਪਰ ਤੇ ਰਹੀ ਗੱਲ ਬਈ, ਜੇ ਕੈਬ ਵਾਲੇ ਨੂੰ ਕਹਿ ਰਿਹਾਗਾ, ਮੈਨੂੰ ਵੀ ਕਹਿ ਰਿਹਾਗਾ ਬਈ, ਜੇ ਤੁਹਾਨੂੰ ਘਾਟਾ ਪੈ ਰਿਹਾ ਯਾਰ, ਹੁਣ ਮੈਂ ਹੀ ਹੈ, ਠੀਕ ਹੈ, ਮੈਨੂੰ ਕੋਈ ਚੀਜ਼ ਮਾ ਘਾਟਾ ਪੈ ਰਿਹਾ, ਨਹੀਂ ਬਣ ਰਿਹਾ ਬਈ, ਮੈਂ ਕੋਈ ਹੋਰ ਹੱਲ ਕਰੂੰਗਾ, ਮੈਂ ਕੋਈ ਹੋਰ ਨੌਕਰੀ ਢੂੰਡੂੰਗਾ, ਹੋਰ ਕੰਮ ਢੂੰਡੂੰਗਾ। ਐ ਥੋੜੀ ਨਾ ਮੈਂ ਸਰਕਾਰ ਕੀ ਗਲ ਪੈ ਜਾਊਂਗਾ ਜਾ ਕੇ ਕਿ ਬਈ ਮੇਰਾ ਹੱਲ ਕਰੋ, ਮੇਰਾ ਹੱਲ ਕਰੋ, ਮੇਰਾ ਹੱਲ ਕਰੋ। ਨਹੀਂ ਪੁੱਗ ਰਿਹਾ ਬਾਈ, ਥਮੇ ਕਿਸੇ ਹੋਰ ਕੇ ਪੇਟ ਪਾ ਕਾਹਨੂੰ ਲੱਤ ਮਾਰ ਰਹੇਗੇ ਯਾਰ? ਜੇ ਫੇਰ ਵੀ ਕੋਈ ਦਿੱਕਤ ਹੈ ਯਾਰ, ਸਿੱਧਾ ਕੰਪਨੀ ਗੈਲ ਕਰੋ ਕਿ ਆਈਡੀਆਂ ਊਡੀਆਂ ਨਾ ਇਨਕੀ ਬਣਾਵਾਂ, ਹੈ ਨਾ, ਸਿੰਪਲ ਜੀ ਗੱਲ ਹੈ। ਉਹਨੂੰ ਵਿਚਾਰੇ ਗਰੀਬ ਨੂੰ ਯਾਰ, ਗਰੀਬ ਨੂੰ ਭੈਣ ਥਮੇ ਦਬਾ ਕੇ ਯਾਰ, ਠੀਕ ਹੈ। ਮੈਂ ਦੇਖੀ ਬਾਈ, ਵੀਡੀਓ ਵੀ ਦੇਖੀ ਇਨਕੀ ਕਈ, ਸਪੈਸ਼ਲ ਪੁਲਿਸ ਵਾਲਿਆਂ ਦੇ ਚਲਾਨ ਕਰਵਾ ਰਹੇ ਰੋਕ ਰੋਕ। ਔਰ ਪੁਲਿਸ ਵੀ ਦੇਖ ਲਓ, ਪੁਲਿਸ ਵੀ ਬਈ ਊਂ ਕਿਸੇ ਕੀ ਸੁਣਦੀ ਨਹੀਂ, ਇਨਕੇ ਕਹੇ ਪਾ ਚੱਲ ਰਹੀ ਗੀ ਪੁਲਿਸ ਵੀ, ਠੀਕ ਹੈ। 45 ਮਾ ਵਿਚਾਰੀ ਕੁੜੀ ਮਰ ਗਈ, ਕਿੰਨਾ ਕੁ ਉੱਥੇ ਐਕਸ਼ਨ ਹੋਇਆ, ਠੀਕ ਹੈ। ਉੱਥੇ ਆਪਣਾ ਇਨਕੇ ਆਹ ਕਿਆ ਕਹਿੰਦੇ ਟੈਕਸੀ ਡਰਾਈਵਰ ਇਹ ਭੈਣ ਚੋਦ ਮਰਡਰ ਕਰਦੇ ਉਨਕੇ, ਠੀਕ ਹੈ, ਕੈਬ ਲੈ ਕੇ ਦੌੜ ਗਏ, ਕਿੰਨਾ ਕੀ ਕਾ ਐਕਸ਼ਨ ਰਿਐਕਸ਼ਨ ਹੋਇਆ, ਕਿੰਨਾ ਭੈਣ ਚੰਡੀਗੜ੍ਹ ਮਾ ਡੱਡੂ ਮਾਜਰੇ ਕਲੋਨੀ ਮਾ ਗੋਲੀਆਂ ਚੱਲ ਗਈਆਂ, ਭੈਣ ਜਵਾਕਾਂ ਨੇ ਚਲਾ ਦੀਆਂ, ਕਿਆ ਐਕਸ਼ਨ ਹੋਇਆ? ਪਰ ਚਲਾਨ ਕਰਨ ਨੂੰ ਯਾਰ ਕਿਸੇ 10-10 ਹਜ਼ਾਰ ਕਾ ਚਲਾਨ ਕਰਾ ਰਹੇ, ਉਹ ਵੀ ਥਮੇ ਗਰੀਬ ਬੰਦਿਆਂ ਕਾ ਯਾਰ। ਬਾਈ ਕੁਛ ਤਾਂ ਯਾਰ ਸੋਚ ਵਿਚਾਰ ਕਰੋ, ਰੱਬ ਨੂੰ ਤਾਂ ਜਾਨ ਦੇਣੀ ਹੈ, ਕਿੱਥੇ ਜਾਉਂਗੇ? ਆਪਣਾ ਕਰਮ ਕਰੋ, ਆਪਣੇ ਜੋਗਾ ਕਮਾਓ, ਪਰ ਐ ਤਾਂ ਨਹੀਂ ਘੱਟੋ ਘੱਟ ਕਿ ਸਾਲੇ ਕਿਸੇ ਹੋਰ ਕਾ ਹੀ ਥਮੇ ਜਮੀਓ ਕਿ ਬਾਈ ਮੇਰਾ ਤਾਂ ਬੇੜਾ ਡੁੱਬਾ ਹੈ, ਪਰ ਨਾਲ ਵਾਲਿਆਂ ਕਾ ਵੀ ਡੁੱਬਣਾ ਚਾਹੀਦਾ। ਆਹ ਕੰਮ ਦਾ ਯਾਰ ਬਾਈ, ਪਰ ਆਹ ਉਮੀਦ ਨਹੀਂ ਤੀ। ਉੱਪਰ ਤੇ ਯਾਰ ਵੀਰ ਆ ਦੇਖ ਸਰਦਾਰ ਬੰਦਾ ਯਾਰ, ਠੀਕ ਹੈ ਬਾਈ, ਸਿੱਖ ਕੌਮ ਇਹੋ ਜਿਹੀ ਹੈ ਨਾ, ਜੇ ਇਨ ਪਾ ਕੋਈ ਭੁੱਖਾ ਆ ਜਾਵੇ, ਜੇ ਆਪਣੇ ਭਾਈ ਇਨ ਪਾ ਦੋ ਰੋਟੀਆਂ ਨਾ, ਆਪਣੀ ਹੱਕ ਕੀ, ਆਪਣੇ ਵਿੱਚ ਕੀ ਆਪਣੀ ਰੋਟੀ ਚੱਕ ਕੇ ਦੇ ਦੇਵਾਂਗੇ ਕਿ ਚੱਲ ਯਾਰ। ਔਰ ਬਾਈ ਮੈਂ ਸੁਣਿਆ ਕਹਾਂ ਟੈਕਸ ਭਰੋ, ਟੈਕਸ ਭਰਨੇ ਕੇ ਬਾਅਦ ਚਲਾਓ। ਯਾਰ ਜੇ ਟੈਕਸ ਭਰ ਵੀ ਦੇ ਯਾਰ, ਤੇਰਾ ਕਿਆ ਫਾਇਦਾ ਹੋਊਗਾ ਉਮਾ? ਠੀਕ ਹੈ, ਟੈਕਸ ਭਰ ਦੂੰਗੇ, ਠੀਕ ਹੈ, ਚਲਾ ਵੀ ਲਊਂਗੇ, ਫੇਰ ਵੀ, ਠੀਕ ਹੈ, ਮਾਰੇ ਵਰਗੇ ਜਿਹੜੇ ਜਾਣੇ ਵਾਲੇ ਹਮੇ ਤਿਆਰ ਬੈਠੇ, ਲੈ ਜਾਣੇ ਵਾਲੇ ਤਿਆਰ ਬੈਠੇ, ਬਈ ਮਾਨੂੰ ਜੋ ਚੀਜ਼ ਪੁੱਗ ਰਹੀ ਹਮੇ ਉਹ ਕਰ ਰਹੇਗੇ। ਠੀਕ ਹੈ, ਪਹਿਲਾਂ ਵੀ ਕਿੰਨੀਆਂ ਕੁ ਕੈਬਾਂ ਯੂਜ਼ ਹੋਵਾਂ ਦੀਆਂ ਯਾਰ, ਪਹਿਲਾਂ ਵੀ ਤਾਂ ਹਮੇ ਆਟੋ ਵਗੈਰਾ ਮਾ, ਬੱਸਾਂ ਮਾ ਧੱਕੇ ਖਾਵਾਂ ਤੇ। ਹੁਣ ਆਏਗਾ ਬਈ ਆਪਾਂ ਵੀ ਖੱਜਲ ਹੋਊਂਗੇ। ਮੈਂ ਲੋਕਲ ਬੰਦਾ, ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ ਬਈ ਆਪਾਂ ਵੀ ਖੱਜਲ ਹੋਊਂਗੇ। ਹੁਣ ਬੰਦਾ ਆ ਕੇ ਘਰ ਤੇ ਲੈ ਕੇ ਜਾਵਾ, ਫਿਰ ਹਮੇ ਪੈਦਲ ਚੱਲੂੰਗੇ, ਅੱਗੇ ਜਾ ਕੇ ਲਊਂਗੇ, ਠੀਕ ਆ, ਆਟੋ ਵਗੈਰਾ ਲਊਂਗੇ। ਕੈਬ ਨੂੰ ਜੋ ਕਿਸਮਤ ਬਈ, ਜੋ ਕਿਸਮਤ ਮਾ ਲਿਖਿਆ, ਰੱਬ ਨੇ ਲਿਖਿਆ ਵਾ ਨਾ, ਜਾਂ ਤੇਰੀ ਕਿਸਮਤ ਮਾ ਲਿਖਿਆ ਵਾ, ਮਿਲਣਾ ਉਹੀ ਹੈ। ਜਿੰਨਾ ਮਰਜੀ ਹੱਥ ਪੈਰ ਮਾਰ ਲਓ, ਜਿੰਨਾ ਮਰਜੀ ਭਟਕ ਲਓ, ਜੋ ਕਿਸਮਤ ਮਾ ਗਾ ਉਹੀ ਹੋਣਾਗਾ। ਘੱਟੋ ਘੱਟ ਯਾਰ ਕਰਮ ਤਾਂ ਚੱਜ ਕੇ ਕਰੋ ਕਿ ਕਿਸੇ ਕੀ ਸਾਲੀ ਬਦਦੁਆ ਤਾਂ ਨਾ ਲਓ ਕਿ ਉੱਪਰ ਜਾਉਂਗੇ, ਕਿਸੇ ਕੀ ਹਾ ਤਾਂ ਨਾ ਲਓ ਕਿ ਅੱਗੇ ਤੇ ਅੱਗੇ।
10,000 का क्या ਸਰਕਾਰ ਪਾ ਚਲੇਗਾ ਕਿਆ ਬਈ? ਉਮਾ ਤੇ ਤੈਨੂੰ ਯਾਰ ਕੁਝ ਪੈਸੇ ਮਿਲੇ ਕਿ ਹਾਂ 2, 4, 5 ਹਜ਼ਾਰ ਮਿਲਿਆ, ਚੱਲ ਤੇਰਾ ਵੀ ਵਧੀਆ ਖਰਚਾ ਪਾਣੀ ਚੱਲ ਰਿਹਾਗਾ, ਕਿਆ ਫਾਇਦਾ ਹੋਇਆ? ਉਲਟਾ ਯਾਰ ਕਿਸੇ ਦੇ ਬਦਦੁਆ ਲਈਆਂ, ਗਾਲਾਂ ਹੀ ਕਿੰਨੀਆਂ ਕੱਢਦਾ ਹੋਣਾ ਅੰਦਰ ਅੰਦਰ, ਚਾਹੇ ਬੰਦਾ ਮੂੰਹ ਪਾ ਨਾ ਬੋਲੇ। ਕਿਆ ਯਾਰ ਨਾ, ਬਹੁਤ ਬਈ ਸੁਣ ਕੇ ਥੋੜਾ ਅਫਸੋਸ ਹੋਇਆ ਕਿ ਕਿਆ ਹੋਇਆ ਹਾਲ ਦੁਨੀਆ ਵਿੱਚ। ਦੁਨੀਆ ਵਿੱਚ ਛੱਡ ਯਾਰ, ਮਾਰੇ ਚੰਡੀਗੜ੍ਹ ਮਾ, ਠੀਕ ਆ, ਕਿਆ ਹਾਲ ਚੱਲ ਰਿਹਾਗਾ, ਕਿੰਨੇ ਰੋਣੇ ਧੋਣੇ ਲੱਗੇ ਪਏ ਆ, ਹੈ ਨਾ।